ਪੰਜਾਬੀ ਦੇ ਵਿੱਚ ਅਸੀਂ ਪ੍ਰੈਕਟਿਸ ਕਰਾਂਗੇ Shrimadbhagwadgita Adhyay 2 Mantrah 51 ਦਾ। ਆਓ ਹੁਣੇ ਸਮਝਾਂ ਅੱਜ ਦਿਨਾਂਕ 23 ਜੁਲਾਈ 2024 ਕੋ। ਅਸੀਂ ਪ੍ਰਾਰੰਭ ਕਰਾਂਗੇ ਹਰੀ ਨਾਮ ਦੇ ਜਾਪ ਦੇ ਨਾਲ।
ॐ नमो भगवते वासुदेवाय नमः।
ਪੰਜਾਬੀ ਦੇ ਵਿੱਚ ਕਹਿੰਦੇ,
ਸੁਬੁੱਧੀ ਗਿਆਨੀ ਜਨ ਕਰਮ ਫਲਾਂ ਨੂੰ ਤਿਆਗ ਕੇ ਜਨਮ ਮਰਨ ਦੇ ਬੰਧਨ ਤੋਂ ਮੁਕਤ ਹੋ ਕੇ ਪਰਮ ਪਦ ਮੋਕਸ਼ ਨੂੰ ਪ੍ਰਾਪਤ ਕਰਦੇ ਹਨ।
ਆਓ ਸੰਸਕ੍ਰਿਤ ਦੇ ਵਿੱਚ।
कर्मजं बुद्धियुक्ता हि फलं त्यक्त्वा मनीषिणः। जन्मबन्धविनिर्मुक्ताः पदं गच्छन्त्यनामयम्।
ਕਹਿੰਦੇ ਨੇ, ਕਰਮ ਜਮ ਬੁੱਧੀ ਯੁਕਤਾ ਹੀ ਫਲਮ ਤਿਅਕਤਵਾ ਮਨੀਸ਼ਿਨः ਜਨਮ ਬੰਧ ਵਿਨਿਰਮੁਕਤਾः ਪਦਮ ਗਛੰਤੀ ਅਨਾਮਯਮ। ਤੁਸੀਂ ਗਿਆਨੀ ਜਨ ਹੋ, 21st sanctuary ਦੇ ਤੁਸੀਂ ਅਰਜੁਨ ਹੋ। ਤੁਹਾਨੂੰ ਸੈਲਫਲੈਸ ਡਿਊਟੀ ਦਾ ਐਗਜ਼ਾਮਪਲ ਇਹਦੇ ਪੂਰੇ ਵਰਲਡ ਵਿੱਚ ਫੈਲਾਉਣਾ ਹੈ। ਤੁਸੀਂ ਨੇਚਰ ਦੇ ਵਿੱਚ ਵੇਖੋ, ਤੁਸੀਂ ਪਾਓਗੇ ਕਿ ਸਮਸਤ ਪ੍ਰਾਣੀ ਜਨ ਚਰ ਜਾਂ ਅਚਰ ਨਿਸ਼ਕਾਮ ਕਰਮ ਭਾਵ ਸੇ ਆਪਣੋ ਕੰਮ ਕਰੇ ਹੈ। ਕੋਈ ਵੀ ਆਪਣੇ ਕਰਮ ਰੇ ਫਲ में ले और ਸਾਥੇ ਰਵਾਨਾ ਨਹੀਂ ਹੋਵੇ ਹੈ। ਤਾਂ ਅਸੀਂ ਵੀ ਇੱਦੀ ਬਾਤ ਦਾ ਹੀ ਪ੍ਰੈਕਟਿਸ ਕਰਾਂਗੇ। ਆਓ ਪੰਜਾਬੀ ਦੇ ਵਿੱਚ ਫੇਰ ਸਮਝਾਂ।
ਸੁਬੁੱਧੀ ਗਿਆਨੀ ਜਨ ਕਰਮ ਫਲਾਂ ਨੂੰ ਤਿਆਗ ਕੇ ਜਨਮ ਮਰਨ ਦੇ ਬੰਧਨ ਤੋਂ ਮੁਕਤ ਹੋ ਕੇ ਪਰਮ ਪਦ ਮੋਕਸ਼ ਨੂੰ ਪ੍ਰਾਪਤ ਕਰਦੇ ਹਨ।
ਆਓ ਅਸੀਂ ਫੇਰ ਸੰਗੀਤ ਦੀ ਭਾਸ਼ਾ ਵਿੱਚ ਸਮਝਾਂ।
नित बुद्धियुत हो कर्म के फल त्यागते मतिमान है। वे जन्म बंधन तोड़ पद पाते सदैव महान है।
ਆਓ ਅਸੀਂ ਪੰਜਾਬੀ ਦੇ ਵਿੱਚ ਇੱਕ ਵਾਰ ਫੇਰ ਸਮਝਾਂ ਕੀ ਕਹਿੰਦੇ ਨਾ।
ਸੁਬੁੱਧੀ ਗਿਆਨੀ ਜਨ ਕਰਮ ਫਲਾਂ ਨੂੰ ਤਿਆਗ ਕੇ ਜਨਮ ਮਰਨ ਦੇ ਬੰਧਨ ਤੋਂ ਮੁਕਤ ਹੋ ਕੇ ਪਰਮ ਪਦ ਮੋਕਸ਼ ਨੂੰ ਪ੍ਰਾਪਤ ਕਰਦੇ ਹਨ।
ਆਓ ਅਸੀਂ ਪੂਰਨ ਆਹੁਤੀ ਦੇਵਾਂ ਓਮ ਦੇ ਉਚਾਰਨ ਦੀ। ਤੁਸੀਂ ਮੇਰੇ ਨਾਲ ਉਚਾਰਨ ਕਰੋ।